ਬੋਲ ਸਾਚੇ ਦਰਬਾਰ ਕੀ ਜੈ, ਸ੍ਰੀ ਮਾਂ ਨੈਣਾ ਦੇਵੀ ਕੀ ਜੈ। ਬੋਲੋ ਪਰਾਂ ਜੀ, ਜੈ ਮਾਤਾ ਦੀ। ਅੱਗੇ ਇੱਧਰ ਵੀਡੀਓ ਚੱਲ ਰਹੀ ਮੈਂ।
ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਚਾਲੀ ਦਿਨ ਦਾ ਲੰਗਰ ਦਸ ਜੁਲਾਈ ਤੋਂ ਲੈ ਕੇ ਵੀਹ ਅਗਸਤ ਤੱਕ ਲਗਾਇਆ ਜਾ ਰਿਹਾ। ਇੱਥੇ ਲੰਗਰ ਦੇ ਵਿੱਚ ਚੌਵੀ ਘੰਟੇ ਲੰਗਰ ਦੀ ਵਿਵਸਥਾ ਚੱਲਣ ਦੀ ਤੇ ਨਾਲ ਫ੍ਰੀ ਮੈਡੀਕਲ ਕੈਂਪ ਆ। ਫ੍ਰੀ ਮੈਡੀਕਲ ਕੈਂਪ ਮੇਰੇ ਦੋਸਤ, ਮੇਰਾ ਛੋਟਾ ਭਰਾ ਮਨਪ੍ਰੀਤ ਕਰਤਾਰ ਕੰਬਾਈਨ ਵਾਲਿਆਂ ਦੀ ਬੇਟੀ, ਜੋ ਕਿ ਪਿਛਲੇ ਦਿਨੀ ਸਾਨੂੰ ਸਦੀਵੀ ਵਿਛੋੜਾ ਦੇ ਗਈ ਸੀ, ਉਸ ਦੀ ਯਾਦ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਅਤੇ ਵੀਹ ਤਰੀਕ ਨੂੰ ਸੰਤ ਸੰਮੇਲਨ ਹੋ ਰਿਹਾ, ਜਿਸ ਦੇ ਮੁੱਖ ਮਹਿਮਾਨ ਸਰਦਾਰ ਬਲਤੇਜ ਸਿੰਘ ਜੀ ਪੰਨੂ ਸਾਹਿਬ, ਮੀਡੀਆ ਐਡਵਾਈਜ਼ਰ ਮੁੱਖ ਮੰਤਰੀ ਸਾਹਿਬ ਪੰਜਾਬ ਹੋਣਗੇ ਅਤੇ ਉਨੱਤੀ ਜੁਲਾਈ ਨੂੰ ਮਹਾਮਾਈ ਦਾ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ, ਜਿਸ ਦੇ ਮੁੱਖ ਮਹਿਮਾਨ ਜਸਟਿਸ ਸੰਤ ਪ੍ਰਕਾਸ਼, ਚੇਅਰਮੈਨ ਮਨੁੱਖੀ ਅਧਿਕਾਰ ਕਮਿਸ਼ਨ ਹੋਣਗੇ ਅਤੇ ਜੋਤੀ ਪ੍ਰਚੰਡ, ਸ੍ਰੀ ਸੰਦੀਪ ਮਾਨ, ਐਮਡੀ ਨਾਇਤ ਗਰੁੱਪ ਪਟਿਆਲਾ ਕਰਨਗੇ ਅਤੇ ਸ਼ਰਧਾਲੂਆਂ ਦੇ ਰਹਿਣ, ਖਾਣ ਪੀਣ ਦਾ ਪੂਰਾ ਜਿਹੜਾ ਉਹ ਇੰਤਜ਼ਾਮ ਕੀਤਾ ਗਿਆ। ਹਰ ਐਤਵਾਰ ਤੇ ਸ਼ਨੀਵਾਰ ਨੂੰ ਮਹਾਮਾਈ ਦੇ ਦਰਬਾਰ ਸਾਡੇ ਟਰਸਟ ਵੱਲੋਂ ਲੰਗਰ ਲਗਾਇਆ ਜਾਂਦਾ। ਅਸੀਂ ਪਟਿਆਲੇ ਤੋਂ ਚਾਲੀ ਕੁਇੰਟਲ ਦਾਲ, ਢਾਈ ਤਿੰਨ ਸੌ ਪੀਪਾ ਰਿਫਾਈਨਡ ਘੀ ਦਾ ਭੇਜਦੇ ਹਾਂ ਮਹਾਮਾਈ ਦੇ ਦਰਬਾਰ ਦੇ ਵਿੱਚ। ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਜਿਹੜਾ ਸਮਾਨ ਆ ਉਹ ਇਕੱਠਾ ਕੀਤਾ ਜਾਂਦਾ। ਜੈ ਮਾਤਾ ਦੀ, ਜੈ ਮਾਤਾ।